ਸਦਾ ਉਹਨੇ ਕੀ ਮਗਾ ਰਿਆ ਸੀਦਾ ਮੈਨੂੰ ਮਾਰ ਦਿੱਤਾ ਤੇਰੇ ਪੁੱਤ ਨੂੰ ਮਾਰ ਦਿੱਤਾ ਬੱਚਤੋਂ ਮਾਪਿਆਂ ਨੂੰ ਪਤਾ ਲੱਗਦਾ ਹੈ ਤਾਂ ਪਰਿਵਾਰਿਕ ਮੈਂਬਰਾਂ ਦਾ ਰੋ ਰੋ ਗੁਰਾ ਹਾਲ ਹੋ ਗਿਆ ਤਾਂ ਅੱਜ ਕਲਪਨਸਾਲ ਦੇ ਮਾਸੂਮ ਜਿਹੇ ਬੱਚੇ ਨੂੰ ਕਿਡਨੈਪ ਕਰਕੇ ਉਸਤਾਦ ਕਤਲ ਕਰਦੇ ਤਾਂ ਕਿ ਆਸੀ ਸਿਸਤੀ ਵੀ ਵੀਡੀਓ ਵੀ ਸਾਹਮਣੀ ਆਈ ਸੀ ਐਕਤੀਵਾਸ ਸਫਾਰ ਹੋ ਕੇ ਇੱਕ ਸਖਸ਼ ਹੁੰਦਾ ਜੋ ਬੱਚੇ ਨੂੰ ਕਿਡਨੈਪ ਕਰਕੇ ਲੈ ਜਾਂਦਾ ਤਾਂ ਉਸ ਤੋਂ ਬਾਅਦ ਜਦੋਂ ਪਾਲ ਬੱਚੇ ਦੀ ਕੀਤੀ ਗਈ ਪੁਲਿਸ ਦੇ ਵੱਲੋਂ ਤਾਂ ਬੱਚੇ ਦੀ ਡੈੱਡ ਬੋਡੀ ਸ਼ਮਸ਼ਾਨ ਘਾਟ ਦੇ ਵਿੱਚੋਂ ਮਿਲਦੀ ਹੈ ਅੱਜ ਇਸ ਬਾਬਤ ਜਦੋਂ ਮਾਪਿਆਂ ਨੂੰ ਪਤਾ ਲੱਗਦਾ ਹੈ ਤਾਂ ਪਰਿਵਾਰਿਕ ਮੈਂਬਰਾਂ ਦਾ ਰੂਰੂ ਬੁਰਾ ਹਾਲ ਹੋ ਗਿਆ ਤਾਂ ਅੱਜ ਮਾਸੂਮ ਚਾਹੇ ਬੱਚੇ ਦਾ ਪੋਸਟਮਾਰਟਮ ਕੀਤਾ ਚਾਰਿਆ ਤਾਂ ਤਸਵੀਰਾਂ ਤੁਹਾੜ ਨਾਲ ਸਾਂਝੀਆਂ ਕਰ ਰਿਹਾ ਪੰਜਾਬੀਓ ਸਵਾਲ ਇਹੀ ਹੈ ਕਿ ਕੀ ਕਸੂਰ ਸੀ ਇੱਕ 5 ਸਾਲ ਦੇ ਬੱਚੇ ਦਾ? ਇਹ ਸ਼ਾਰਪੁਰ ਦੀ ਘਟਨਾ ਹੈ। ਇੱਕ 5 ਸਾਲ ਦਾ ਜਵਾਕ ਜਿਹਨੂੰ ਇੱਕ ਪ੍ਰਵਾਸੀ ਦੁਆਰਾ ਜਿਹੜਾ ਯੂਪੀ ਦਾ ਰਹਿਣ ਵਾਲਾ ਸੀ ਉਹਨੂੰ ਕਡਨਾਇਬ ਕੀਤਾ ਜਾਂਦਾ ਚੱਕਿਆ ਜਾਂਦਾ ਉਸ 5 ਸਾਲ ਦੇ ਬੱਚੇ ਨਾਲ ਕੋਈ ਕਰਮ ਕੀਤਾ ਜਾਂਦਾ। ਬਹੁਤ ਦਰਿੰਦਗੀ ਦੇ ਨਾਲ ਉਹਦਾ ਉਸ ਤੋਂ ਬਾਅਦ ਕਤਲ ਕਰ ਦਿੱਤਾ ਜਾਂਦਾ ਤੇ ਜਿਹੜਾ ਡਾਕਟਰੀ ਰਿਪੋਰਟਾਂ ਦੇ ਵਿੱਚ ਖੁਲਾਸਾ ਹੋਇਆ ਹੈ ਪੋਸਟਮਾਰਟਮ ਤੋਂ ਬਾਅਦ ਕਿ ਉਹਦੇ ਜਿਹੜੇ ਗੁਪਤ ਅੰਗ ਸੀ ਬੱਚੇ ਦਾ ਉੱਥੇ ਕੋਈ ਲੋਹੇ ਦੀ ਮੋਟੀ ਜਿਵੇਂ ਰਾਡ ਕਹਿ ਦਈਏ ਜਾਂ ਮੁਸਰੀਆ ਕਹਿ ਦਈਏ ਇਸ ਤਰ੍ਹਾਂ ਦੀ ਚੀਜ਼ ਉਸ ਬੱਚੇ ਦੇ ਗੁਪਤ ਅੰਗ ਦੇ ਵਿੱਚ ਪਾ ਕੇ ਤੇ ਉਹਨੂੰ ਮਾਰ ਕੇ ਸ਼ਮਸ਼ਾਨ ਘਾੜ ਦੇ ਵਿੱਚ ਸੜ ਦਿੱਤਾ ਜਾਂਦਾ ਕਿੰਨਾ ਚਿਰ ਇਹ ਕਤਲ ਚਪਚਾਪ ਸਹਿੰਦੇ ਰਹੋਗੇ ਕੋਈ ਇਸ ਬੱਚੇ ਦਾ ਕੋਈ ਉਸ ਇਨਸਾਨ ਦੇ ਨਾਲ ਕੋਈ ਲਾਗੜਾਟ ਨਹੀਂ ਕੋਈ ਦੁਸ਼ਮਣੀ ਨਹੀਂ ਨਾ ਇਹ ਪਰਿਵਾਰ ਦੀ ਕੋਈ ਦੁਸ਼ਮਣੀ ਆ ਪਤਾ ਕੀਤਾ ਮੈਂ ਹਿਆਰਪੁਰ ਦੇ ਵਿੱਚ ਕਹਿੰਦੇ ਇਹ ਫਗਵਾੜੇ ਤੋਂ ਕੁਝ ਸਮਾਂ ਪਹਿਲਾਂ ਹੀ ਇੱਥੇ ਆ ਕੇ ਪਰਿਵਾਰ ਰਹਿਣ ਲੱਗਿਆ ਸੀ ਛੇ ਪੰਜ ਸੱਤ ਮਹੀਨੇ ਪਹਿਲਾਂ ਇੱਥੇ ਆ ਕੇ ਰਹਿਣ ਲੱਗਿਆ ਹੈ ਇੰਨਾਂ ਦਾ ਬੱਚਾ ਚੱਕ ਕੇ ਇੰਨੀ ਦਰਿੰਦਗੀ ਦੇ ਨਾਲ ਉਹਦੇ ਨਾਲ ਪਹਿਲਾਂ ਉਸ ਦਰਿੰਦੇ ਨੇ ਉਹਦੀ ਹੱਫਸ ਨੂੰ ਪੂਰਾ ਕੀਤਾ ਫਿਰ ਉਹਦੇ ਗੋਤੰਗਾਂ ਦੇ ਵਿੱਚ ਕੁਝ ਰਾੜ ਪਾ ਕੇ ਜਾਂ ਕੋਈ ਸਰੀਆ ਪਾ ਕੇ ਉਹਨੂੰ ਬਹੁਤ ਬੁਰੇ ਤਰੀਕੇ ਨਾਲ ਮਾਰਿਆ ਗਿਆ 5 ਸਾਲ ਦਾ ਬੱਚਾ ਯਾਰ ਰੂਹ ਕੰਬ ਜਾਂਦੀ ਹੈ ਭਾਈ ਬੰਦਾ ਮੈਨੂੰ ਲੱਗਦਾ ਕਿਸੇ ਨਾਲ ਕੋਈ ਦੁਸ਼ਮਣੀ ਹੋਵੇ ਨਾ ਪਹਿਲਾਂ ਦੁਸ਼ਮਣੀ ਜਿਹੜਾ ਦਸ਼ਮਣੀ ਨਿਮਾਉਣ ਜਾਣਦੇ ਹੁੰਦੇ ਆ ਉਹਨਾਂ ਨੂੰ ਪਤਾ ਹੁੰਦਾ ਕਿ ਦੁਸ਼ਮਣੀਆਂ ਵੀ ਬਰਾਬਰ ਦਾ ਨਿਮਾਈਆਂ ਜਾਂਦੀਆਂ ਜਵਾਕਾਂ ਰਾਹੀਂ ਜਾਂ ਬਜ਼ੁਰਗਾਂ ਰਾਹੀਂ ਜਾਂ ਪਰਿਵਾਰ ਦੇ ਮੈਂਬਰਾਂ ਨਾਲ ਦੁਸ਼ਮਣੀਆਂ ਨਹੀਂ ਕੱਢੀਆਂ ਜਾਂਦੀਆਂ ਤਾਂ ਕੋਈ ਹੈ ਹੀ ਨਹੀਂ ਕੋਈ ਲੈਣਾ ਨਾ ਦੇਣਾ ਨਾ ਕੋਈ ਕਦੇ ਬੋਲ ਚਾਲ ਨਾ ਕੋਈ ਨੇੜੇ ਨਾ ਕੋਈ ਤੇੜੇ ਨਾਲ ਗਮਾਨ ਸੀ ਕੋਈ ਰੌਲਾ ਗੋਲਾ ਨਹੀਂ ਸੀ ਪਰ ਉਸ ਬੱਚੇ ਨੂੰ ਚੱਕ ਕੇ ਇਸ ਤਰੀਕੇ ਨਾਲ ਮਾਰਿਆ ਜਾਂਦਾ ਕਿਉਂ ਕਿਉਂਕਿ ਜਿਹੜਾ ਸਖਸ਼ ਫੜਿਆ ਗਿਆ ਇਹਦੇ ਬਾਰੇ ਜਿੰਨੀ ਕ ਮੇਰੀ ਜਾਣਕਾਰੀ ਮੈਂ ਉੱਥੋਂ ਇਕੱਠੀ ਕੀਤੀ ਹੈ ਇਸ ਬੰਦੇ ਨੂੰ 7 ਸਾਲ ਕੈਦ ਹੋਈ ਆ ਪਹਿਲਾਂ ਯੂਪੀ ਤੋਂ ਆਇਆ ਹੈ ਇੱਕ ਕ੍ਰਿਮੀਨਲ ਇੱਕ ਹਤਿਆਰਾ ਬੰਦਾ ਇੱਕ ਪੇਸ਼ੇਵਰ ਜਿਹੜਾ ਉਹ ਮੁਰਜਮਾ ਹੈ ਬੰਦਾ 7 ਸਾਲ ਦੀ ਯੂਪੀ ਦੇ ਵਿੱਚ ਇਹ ਕੈਦ ਕੱਟ ਕੇ ਆਇਆ ਤੇ ਆ ਕੇ ਪੰਜਾਬ ਰਹਿਣ ਲੱਗ ਗਿਆ ਤੇ ਇਸ ਇਨਸਾਨ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਪਹਿਲੀ ਗੱਲ ਪਹਿਲੀ ਗੱਲ ਤਾਂ ਜਿਹੜਾ ਅਸੀਂ ਕਹਿ ਰਹੇ ਹਾਂ ਲੰਮੇ ਸਮੇਂ ਤੋਂ ਕਿ ਜਿਹੜਾ ਵੀ ਬੰਦਾ ਕੋਈ ਪੰਜਾਬ ਦੇ ਵਿੱਚ ਕਿਸੇ ਘਰ ਦੇ ਵਿੱਚ ਆ ਕੇ ਕਿਰਾਏ ਦੇ ਉੱਤੇ ਰਹਿੰਦਾ ਤਾਂ ਉਹਦੀ ਜਿਹੜੀ ਕੋਈ ਜਾਂਚ ਕੋਈ ਪੜਤਾਲ ਕੋਈ ਉਹਦਾ ਪਿਛਲਾ ਕਿਉਂ ਨਹੀਂ ਫਰੋਲਿਆ ਜਾਂਦਾ ਵੀ ਕਿੱਥੋਂ ਆਇਆ ਇਹਦਾ ਕੀ ਬੈਕਗ੍ਰਾਉਂਡ ਹੈ ਕੀ ਕ੍ਰਿਮੀਨਲ ਤਾਂ ਨਹੀਂ ਹੈਗਾ ਇਹ ਛੇ ਤਲਾ ਤੜ ਇਹਨਾਂ ਦੀਆਂ ਵੋਟਾਂ ਬਰ ਰਹੀਆਂ ਨੇ ਆਧਾਰ ਕਾਰਡ ਬਣ ਰਹੇ ਨੇ ਰਾਸ਼ਨ ਕਾਰਡ ਬਣ ਰਹੇ ਨੇ ਇਹਨਾਂ ਨੂੰ ਪੱਕੀਆਂ ਰਹਿਸ਼ਾ ਨਿਤੀਆਂ ਜਾ ਰਹੀਆਂ ਨੇ ਇਹਨਾਂ ਦੀ ਖਾਤਰ ਸਪੈਸ਼ਲ ਜਿਹੜੇ ਪਹਿਲਾਂ ਝੁਕੀਆਂ ਝੋਪੜੀਆਂ 'ਚ ਬੈਠੇ ਸੀਗੇ ਕੋਈ ਰੇਲ ਦੀ ਲੀ ਤੇ ਬੈਠਾ ਕੋਈ ਪੁਲ ਥੱਲੇ ਬੈਠਾ ਉਹਨਾਂ ਨੂੰ ਪੱਕੀਆਂ ਰਹਿਸ਼ਾ ਬਣਾ ਕੇ ਪੰਜਾਬ ਦੇ ਵਿੱਚ ਪੱਕੇ ਤੌਰ ਤੇ ਵਸਨੀਕ ਬਣਾਇਆ ਜਾ ਰਿਹਾ ਐਦੋ ਪੰਜਾਬ ਦਾ ਬੰਦਾ ਜੇ ਕੋਈ ਸਰਟੀਫਿਕੇਟ ਬਣਾਉਣ ਜਾਂਦਾ ਨਾ ਕੋ ਬੋਰਡ ਬਣਾਉਣੀ ਆ ਕੋਈ ਸਰਟੀਫਿਕੇਟ ਬਣਾਉਣੀ ਆ ਕੋਈ ਹੋਰ ਗੱਲਬਾਤ ਆ ਤਾਂ ਉਹਨੂੰ ਕਈ ਕਈ ਦਿਨ ਕਈ ਕਈ ਦਿਨ ਨਹੀਂ ਕਈ ਕਈ ਮਹੀਨੇ ਗੇੜੇ ਮਾਰਨੇ ਪੈਂਦੇ ਆ ਦਫ਼ਤਰਾਂ ਦੇ ਪਰ ਇਹਨਾਂ ਦੇ ਪੰਜਾਂ ਦਸਾਂ ਦਿਨਾਂ ਦੇ ਵਿੱਚ ਆਧਾਰ ਕਾਰਡ ਬੋਰਡ ਕਾਰਡ ਰਸ਼ਨ ਕਾਰਡ ਬਣ ਕੇ ਘਰੇ ਆ ਜਾਂਦਾ ਮੈਂ ਕਸੂਰਮਾਨ ਮੰਨਦਾ ਜਿੱਥੇ ਸਾਡੀਆਂ ਸਰਕਾਰਾਂ ਜ਼ਿੰਮੇਵਾਰ ਨੇ ਪ੍ਰਸ਼ਾਸਨ ਜ਼ਿੰਮੇਵਾਰ ਆ ਵੀ ਇਹਨਾਂ ਦੀ ਕੋਈ ਪੜਤਾਲ ਨਹੀਂ ਕੋਈ ਜਾਂਚ ਨਹੀਂ ਕ੍ਰਿਮੀਨਲ ਬੰਦੇ ਪਿੱਛੋਂ ਕ੍ਰਾਈਮ ਕਰਕੇ ਆਉਂਦੇ ਆ ਜੁਰਮ ਕਰਕੇ ਆਉਂਦੇ ਆ ਕਤਲ ਕਰਕੇ ਆਉਂਦੇ ਆ ਲੁੱਟਾਂ ਖੋਹਾਂ ਕਰਕੇ ਆਉਂਦੇ ਆ ਇੱਥੇ ਆ ਕੇ ਰਹਿਣ ਲੱਗ ਜਾਂਦੇ ਆ ਤੇ ਇੱਥੇ ਵੀ ਹਜੇ ਘਟਨਾਵਾਂ ਨੂੰ ਅੰਜਾਮ ਦਿੰਦਾ ਤੁਹਾਡੇ ਯਾਦ ਹੋਣਾ ਮੋਹਾਲੀ ਦੇ ਵਿੱਚ ਵੀ ਇੱਕ ਕੁੰਬੜਾ ਪਿੰਡ ਦੇ ਵਿੱਚ ਘਟਨਾ ਵਾਪਰੀ ਸੀ ਦੋ ਨੌਜਵਾਨ ਮੁੰਡੇ ਪ੍ਰਵਾਸੀਆਂ ਵੱਲੋਂ ਮਾਰ ਦਿੱਤੇ ਗਏ ਸੀ ਇਹ ਹੁਸ਼ਿਆਰਪੁਰ ਦੀ ਅੱਜ ਇੱਕ ਇਹ ਘਟਨਾ ਇਹ 5 ਸਾਲ ਦੇ ਬੱਚੇ ਨੂੰ ਮਾਰਿਆ ਗਿਆ ਇੱਕ ਪ੍ਰਵਾਸੀ ਵੱਲੋਂ ਹਸ਼ਿਆਰਪੁਰ ਦੀ ਦੂਜੀ ਘਟਨਾ ਜਿਹੜੀ ਅੱਜ ਵਾਪਰੀਆ ਦੋ ਘਟਨਾਵਾਂ ਹਸ਼ਿਆਰਪੁਰ ਵਾਪਰੀਆਂ ਨੇ ਦੂਜੀ ਘਟਨਾ 6 ਸਾਲ ਦੀ ਬੱਚੀ ਉਹ ਵੀ ਕਿਸੇ ਪ੍ਰਵਾਸੀ ਦੀ ਸੀ 6 ਸਾਲ ਦੀ ਬੱਚੀ ਉਹ ਵੀ ਕਿਸੇ ਪ੍ਰਵਾਸੀ ਦੀ ਸੀ ਉਹਨੂੰ ਇੱਕ ਪ੍ਰਵਾਸੀ ਚਾੱਕ ਕੇ ਕਮਾਤ ਦੇ ਵਿੱਚ ਲੈ ਗਿਆ ਤੇ ਉਹਦੇ ਨਾਲ ਉਹਨੇ ਜਦੋਂ ਵੀ ਉਹ ਇਹ ਜੀ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਪਰਮਾਤਮਾ ਦਾ ਸ਼ੁਕਰ ਹੈ ਨੇੜੇ ਲੋਕਾਂ ਨੂੰ ਪਤਾ ਲੱਗਿਆ ਤੇ ਉਹਨੂੰ ਮੌਕੇ ਤੇ ਜਾ ਕੇ ਫੜ ਲਿਆ ਪਰ ਉੱਥੋਂ ਛੜ ਛੜਾ ਕੇ ਉਹ ਭੱਜ ਗਿਆ ਫਰਾਰ ਹੋ ਗਿਆ ਇਹ ਦੂਜੀ ਘਟਨਾ 5 ਸਾਲ ਦਾ ਬੱਚਾ ਹਿੜਪੁਰ ਦੇ ਵਿੱਚ ਮਾਰ ਦਿੱਤਾ ਗਿਆ 6 ਸਾਲ ਦੀ ਇੱਕ ਪ੍ਰਵਾਸੀ ਦੀ ਬੱਚੀ ਪ੍ਰਵਾਸੀ ਹੀ ਬੰਦੇ ਨੇ ਕਮਾਦ ਚ ਲਿ ਜਾ ਕੇ ਉਹਦੇ ਨਾਲ ਇਹ ਜੀ ਬਦਫੈਲੀ ਕਰਨ ਦੀ ਕੋਸ਼ਿਸ਼ ਕੀਤੀ ਉਹਦਾ ਬਲਾਤਕਾਰ ਕਰਨ ਦੀ ਕੋਸ਼ਿਸ਼ ਕੀਤੀ ਦੇਖੋ ਮਾਨਸਿਕਤਾ ਦੇਖੋ ਇੱਕ 35 ਸਾਲ ਦਾ ਬੰਦਾ ਇੱਕ 6 ਸਾਲ ਦੀ ਬੱਚੀ ਨੂੰ ਚੱਕ ਕੇ ਲੈ ਜਾਂਦਾ ਕਮਾਦ ਦੇ ਵਿੱਚ ਇੱਕ 35-40 ਸਾਲ ਦਾ ਇਨਸਾਨ ਇੱਕ 5 ਸਾਲ ਦੇ ਬੱਚੇ ਨੂੰ ਜਾ ਕੇ ਕੋਈ ਕਰਮ ਕਰਕੇ ਬੜੀ ਦਰਿੰਦਗੀ ਦੇ ਨਾਲ ਉਹਨੂੰ ਮੌਤ ਦੇ ਘਾਟ ਉਤਾਰ ਦਿੰਦਾ ਉਹਦੇ ਗੁਪਤੰਗਾਂ ਦੇ ਵਿੱਚ ਪਤਾ ਨਹੀਂ ਕੀ ਕੁਝ ਪਾਉਂਦਾ ਮਾਰਦਾ ਤੇ ਸੇ ਲੋਕ ਕਹੇ ਜੀ ਇਹਨਾਂ ਦੀ ਮਾਨਸਿਕ ਤਰ੍ਹਾਂ ਕਿਹੇ ਜੀ ਸੋਚ ਆ ਬਾਹਲੇ ਸਾਨੂੰ ਕਹਿੰਦੇ ਰਹਿੰਦੇ ਆ ਵੀ ਇਹ ਇਹਨਾਂ ਦੇ ਖਿਲਾਫ ਹੈ ਅਸੀਂ ਮਨੁੱਖਤਾ ਦੇ ਖਿਲਾਫ ਨਹੀਂ ਆ ਕੋਈ ਜੀ ਸੱਦ ਕੇ ਆਵੇ ਪੰਜਾਬ ਚ ਆਵੇ ਕੰਮ ਕਰਨ ਆਵੇ ਸਾਡੇ ਵੀ ਲੋਕ ਜਾਂਦੇ ਆ ਅਸੀਂ ਬੜੇ ਲੰਮੇ ਸਮੇਂ ਤੋਂ ਪੰਜਾਬ ਦੇ ਲੋਕੋ ਰੌਲਾ ਪਾਉਂਦੇ ਆ ਰਹੇ ਹਾਂ ਪੰਜਾਬ ਦੇ ਲੋਕੋ ਇਹਨੂੰ ਮੁੱਦਾ ਬਣਾਓ ਆਵਾਜ਼ ਠਾਓ ਕਿ ਪੰਜਾਬ ਦੇ ਵਿੱਚ ਜੇ ਕਿਸੇ ਬੰਦੇ ਨੇ ਬਾਹਰੋਂ ਆ ਕੇ ਰਹਿਣਾ ਹੈ ਉਹਦੇ ਲਈ ਸ਼ਰਤਾਂ ਹੋਣੀਆਂ ਚਾਹੀਦੀਆਂ ਨੇ ਉਹਦੀ ਵੋਟ ਬਣਾਉਣ ਲਈ ਉਹਨੂੰ ਜ਼ਮੀਨ ਲੈਣ ਲਈ ਸ਼ਰਤਾਂ ਹੋਣੀਆਂ ਚਾਹੀਦੀਆਂ ਨੇ ਉਹਨੂੰ ਨੌਕਰੀ ਲੈਣ ਲਈ ਸ਼ਰਤਾਂ ਹੋਣੀਆਂ ਚਾਹੀਦੀਆਂ ਨੇ ਅੱਜ ਤੁਹਾਡੀ ਜ਼ਮੀਨ ਤੇ ਕਬਜ਼ੇ ਕੀਤੇ ਜਾ ਰਿਹਾ ਹੈ ਤੁਹਾਡੀਆਂ ਨੌਕਰੀਆਂ ਖੋਹੀਆਂ ਜਾ ਰਹੀਆਂ ਨੇ ਤੜਾ ਤੜ ਪੰਜਾਬ ਦੇ ਵਿੱਚ ਵੋਟਾਂ ਬਣਾ ਕੇ ਡੈਮੋਗ੍ਰਾਫੀ ਪੰਜਾਬ ਦੀ ਬਦਲੀ ਜਾ ਰਹੀ ਹੈ ਜਿਹ ਹਿਮਾਚਲ ਦੇ ਵਿੱਚ ਉੱਤਰਾਖੰਡ ਦੇ ਵਿੱਚ ਆ ਸਾਮਚ ਨਾਗਾ ਲੈਂਡ ਮਨੀਪੁਰ ਕਿੰਨੇ ਹੀ ਸੂਬਿਆਂ ਦੇ ਕਾਨੂੰਨ ਆ ਤੁਸੀਂ ਵੋਟ ਨਹੀਂ ਬਣਾ ਸਕਦੇ ਜ਼ਮੀਨ ਨਹੀਂ ਲੈ ਸਕਦੇ ਨੌਕਰੀ ਨਹੀਂ ਲੈ ਸਕਦੇ ਪੰਜਾਬ ਦੇ ਵਿੱਚ ਖੁੱਲ੍ਹੇ ਅਮਸ਼ਰਿਆਂ ਪੰਜਾਬ ਨੂੰ ਕਿਉਂ ਸ਼ਾਮਲੜ ਬਣਾਇਆ ਹੋਇਆ ਕਿਉਂ ਨਹੀਂ ਅਸੀਂ ਇਸ ਕਰਕੇ ਬੋਲ ਰਹੇ ਕਿ ਆਪਣੀ ਵਾਰੀ ਨੂੰ ਢੀਕ ਰਹੇ ਆ ਕਿ ਸਾਡੀ ਵਾਰੀ ਆਊਗੀ ਅਸੀਂ ਉਸ ਦਿਨ ਬੋਲਾਂਗੇ ਸਭ ਤੋਂ ਜ਼ਿੰਮੇਵਾਰ ਆ ਪਿੰਡਾਂ ਦੇ ਕੜਮ ਚੌਧਰੀ ਜਿਹੜੇ ਤੁਸੀਂ ਸਰਪੰਚ ਚੁਣਦੇ ਹੋ ਤੁਸੀਂ ਮੈਂਬਰ ਚੁਣਦੇ ਹੋ ਤੁਸੀਂ ਇਹਨਾਂ ਨੂੰ ਸ਼ਹਿਰਾਂ ਦੇ ਵਿੱਚ ਪ੍ਰਧਾਨ ਬਣਾਉਣੇ ਨੇ ਮਸਪਲਟੀਆਂ ਦੇ ਐਮਸੀ ਬਣਾਉਣੇ ਆ ਇਹ ਆਪਦੀਆਂ ਵੋਟਾਂ ਦੇ ਮਾਰੇ ਇਹਨਾਂ ਦੀਆਂ ਵੋਟਾਂ ਬਣਾਉਂਦੇ ਨੇ ਪਿੰਡਾਂ ਸ਼ਹਿਰਾਂ ਦੇ ਵਿੱਚ ਤੇ ਸਭ ਤੋਂ ਘਟੀਆ ਗਦਾਰ ਤੇ ਮੈਂ ਕਹਿੰਦਾ ਯੁੱਤੀ ਛੱਟ ਲੋਕ ਨੇ ਜਿਹੜੇ ਲੋਕ ਅੱਜ ਬਿਨਾਂ ਕਿਸੇ ਜਾਂਚ ਪੜਤਾਲ ਕੀਤੇ ਤੋਂ ਸਿਰਫ ਕਰਾਇਆ ਲੈਣ ਦੇ ਮਾਰੇ ਇਹਨਾਂ ਨੂੰ ਆਪਣੇ ਘਰਾਂ ਦੇ ਵਿੱਚ ਕਰਾਏ ਤੇ ਰੱਖਦੇ ਨੇ ਇੱਥੋਂ ਤੱਕ ਵੀ ਇਹ ਪੰਜਾਬੀਆਂ ਦੇ ਹਾਲ ਦੇਖੇ ਆ ਜਿਉਂ ਉਹਨਾਂ ਕੋਲ ਦੋ ਘਰ ਐ ਇੱਕ ਘਰ ਦੇ ਵਿੱਚ ਚਾਰ-ਚਾਰ ਮੰਜ਼ਲੇ ਉਹਨਾਂ ਦੇ ਘਰ ਕਮਰੇ ਪਾਏ ਹੋਏ ਨੇ 10x10 ਦੇ ਇੱਕ ਕਮਰੇ ਦੇ ਵਿੱਚ 10-10 ਬੰਦੇ ਬਾੜੇ ਹੋਏ ਆ ਉੱਥੇ ਉਹਨਾਂ ਨੂੰ ਕਿਰਾਏ ਦੇ ਮਾਰੇ ਰੱਖ ਰਹੇ ਨੇ ਇੱਕ ਪਿੰਡ ਦੇ ਵਿੱਚ 10-10 5-5 ਹਜ਼ਾਰ ਬੰਦਾ ਰਹਿ ਰਿਹਾ ਹੈ ਇਹਦਾ ਜ਼ਿੰਮੇਵਾਰ ਕੌਣ ਆ ਸੋਚਿਆ ਕਦੇ ਇਹ ਗੱਲਾਂ ਨਹੀਂ ਸੁੱਤੇ ਪਏ ਰਹੋ ਲੱਗੇ ਰਹੋ ਲੀਡਰਾਂਾਂ ਦੇ ਜੁੱਤੀਆਂ ਜੱਫੀ ਜਾਓ ਕੋਈ ਬਾਦਲ ਦੀਆਂ ਜੁੱਤੀਆਂ ਜੱਟੀ ਜਾਓ ਕੋਈ ਕਾਰਸਿਕਾਂ ਜੁੱਤੀਆਂ ਜੱਟੀ ਜਾਓ ਕੋਈ ਤੁਰੇ ਫਿਰੋ ਬੋਕਰ ਵਾਲਾ ਮਗਰ ਕੋਈ ਭਾਜਪੀ ਮਗਰ ਤੁਰੇ ਫਿਰੋ ਤੁਰੇ ਫਿਰੋ ਥੋੜੇ ਛੱਤਰ ਫਿਰਨਾ ਮੈਂ ਕਿੰਨੇ ਚਿਰ ਦਾ ਕਹਿ ਰਹਾ ਥੋੜੇ ਜੁੱਤੀ ਫਿਰੂਗੀ ਮੇਰੀ ਗੱਲ ਯਾਦ ਰੱਖਿਓ ਨਾ ਸਾਨੂੰ ਚੌਂਕਾਂ 'ਚ ਖੜਾ ਖੜਾ ਕੇ ਥੋੜੇ ਮੂੰਹ ਤੇ ਚਪੇੜੇ ਮਾਰੇ ਇਹਨਾਂ ਨੇ ਜੇ ਤੁਸੀਂ ਅੱਜ ਵੀ ਇਸ ਕਾਲ ਦੇ ਖਿਲਾਫ ਨਹੀਂ ਆਵਾਜ਼ ਠਾਉਂਦੇ ਵੀ ਇੱਕ ਪੰਜਾਬ ਦੇ ਵਿੱਚ ਵੀ ਕਾਨੂੰਨ ਬਣਨੇ ਚਾਹੀਦੇ ਦੂਜੇ ਸੁਭਿਆਨੇ ਤਰਜ ਦੇ ਉੱਤੇ ਇੱਕ ਸਵਾਲ ਮੇਰਾ ਸਰਕਾਰ ਦੇ ਅੱਗੇ ਆ ਕਿ ਤੁਹਾਡੇ ਯਾਦ ਹੋਣਾ ਪੰਜਾਬ ਦੇ ਲੋਕੋ ਤੁਹਾਡੀ ਜਾਸ਼ਕਤੀ ਬਹੁਤ ਕਮਜ਼ੋਰ ਆ ਆਥਰੇ ਛੱਤਰ ਖਾਤੇ ਖਾਦੇ ਤੜਕੇ ਨੂੰ ਭੁੱਲ ਜਾਂਦੇ ਹੋ ਤੜਕੇ ਖਾ ਕੇ ਹੱਥ ਨੇ ਭੁੱਲ ਜਾਂਦੇ ਹੋ ਤੁਸੀਂ ਤਾਂ ਦਰਬਾਰ ਸਾਹਿਬ ਟਹਾ ਕੇ ਭੁੱਲ ਗਏ ਅਕਾਲ ਤਖਤ ਸਾਹਿਬ ਟਹਾ ਕੇ ਭੁੱਲ ਗਏ ਬੀਬੀਆਂ ਬੱਚਿਆਂ ਦੇ ਬਲਾਤਕਾਰ ਕਰਾ ਕੇ ਭੁੱਲ ਗਏ ਜਵਾਕ ਮਰਵਾ ਕੇ ਭੁੱਲ ਗਏ ਤੁਸੀਂ ਤਾਂ ਨੌਜਵਾਨੀ ਦਾ ਕਹਾਣ ਕਰਾ ਕੇ ਭੁੱਲ ਗਏ ਗੁਰੂ ਘਰਾਂ ਨੂੰ ਅੱਗ ਲਵਾ ਕੇ ਭੁੱਲ ਗਏ ਹੈਗਾ ਚਿੱਤੇ 82 ਤੋਂ ਬਾਅਦ ਦੋ ਵਾਰੀ ਬਣਾਈਏ ਤੁਸੀਂ ਲੋਕਾਂ ਨੇ ਸਰਕਾਰ ਅੱਜ ਵੀ ਗਾਤਰੇ ਹੁੰਦੇ ਆ ਤੁਹਾਡੇ ਪਾਏ ਵੇ ਡਾਲੇ ਰੱਖੇ ਹੁੰਦੇ ਆ ਪੱਗਾਂ ਬੰਨੀਆਂ ਤੇ ਜਿਹੜੇ ਤੁਸੀਂ ਕਾਂਗਰਸੀ ਲੀਡਰਾਂ ਜਿੱਤੀਆਂ ਛੱਡਦੇ ਫਿਰਦੇ ਹੁੰਦੇ ਹੋ ਤੁਸੀਂ ਉਹ ਲੋਕ ਆ ਭਾਈ ਗੁੱਸਾ ਨਾ ਕਰੋ ਮੇਰਾ ਆ ਬਾਦਲ ਸੁਖਵੀਰ ਸਿੰਘ ਹਰ ਚ ਪੈਸੇ ਵੰਡ ਗਿਆ ਜੀ ਤੇਲ ਵੰਡ ਗਿਆ ਜੀ ਚੰਨੀ ਗੱਟੇ ਚੱਕ ਗਿਆ ਜੀ ਆ ਮੋਦੀ 16 ਕਰੋੜ ਦੇ ਗਿਆ ਜੀ ਤੁਰੇ ਫਿਰ ਜਿੱਤੀਆਂ ਝੜਦੇ ਨਾਲੇ ਮੰਗਦਾ ਮੈਂ ਉਦੋਂ ਵੀ ਕਿਹਾ ਸੀ ਮੈਨੂੰ ਇਹ ਨਹੀਂ ਸੀ ਤਖਲੀਫ ਕੋਈ ਵੀ ਕਾਹਨ ਟੇਲ ਬਣਦਾ ਹੈ ਕਾਹਨ ਪੈਸੇ ਬਣਦਾ ਹੈ ਕਾਹਨ ਬੋਰੀਆਂ ਚੱਕਦਾ ਮੈਂ ਉਦੋਂ ਵੀ ਕਹਿ ਰਿਹਾ ਸੀ ਕਿ ਅਸਲ ਦੇ ਵਿੱਚ ਇਹਨਾਂ ਨੇ ਮੁੱਦਾ ਡੀਰੇਲ ਕਰਤਾ ਮੁੱਦਾ ਗਾਇਬ ਕਰਤਾ ਕਿ BBMP ਤੇ ਕੰਟਰੋਲ ਪੰਜਾਬ ਦਾ ਸਾਡਾ دریاਵਾਂ ਦੇ ਕੰਟਰੋਲ ਸਾਡਾ ਹੈਡਵਰਕਸ ਤੇ ਕੰਟਰੋਲ ਸਾਡਾ ਡੈਮਾਂ ਦੇ ਕੰਟਰੋਲ ਸਾਡਾ ਕਿਉਂ ਨਹੀਂ ਸਾਡਾ ਇੱਕ ਵੀ ਬੰਦਾ ਨਹੀਂ ਪੰਜਾਬ ਦਾ ਕਿਉਂ ਭਈ ਕਿਉਂ ਸੈਂਟਰ ਨੇ ਸਾਰੇ ਸਾਡੇ ਡੈਮ ਆਪਣੇ ਹੱਥਾਂ 'ਚ ਕਰ ਲਏ ਕਿਉਂ ਪਾਣੀਆਂ ਦਾ ਸਾਰਾ ਪ੍ਰਬੰਧ ਸੈਂਟਰ ਆਪਣੇ ਹੱਥਾਂ 'ਚ ਲੈ ਗਿਆ ਕਿਉਂ ਸੈਂਟਰ ਰਾਜਾਂ ਦੇ ਅਧਿਕਾਰ ਹੱਥ ਹੋ ਰਿਹਾ ਇਹਨਾਂ ਨੇ ਜਿੱਥੇ ਸਾਨੂੰ ਲਾਈ ਇਹ ਬਣਨੀ ਬਣਦੀ ਸੀਗੀ ਸਾਡੀ ਕਿ ਸਾਨੂੰ ਇਕੱਠੇ ਹੋ ਕੇ ਅੱਜ ਇਹਨਾਂ ਹੜਾਂ ਦੇ ਵਿੱਚ ਆਵਾਜ਼ ਬੁਲੰਦ ਕਰਨੀ ਚਾਹੀਦੀ ਹੈ ਕਿ ਸਾਡੇ ਡੈਮਾਂ ਦਾ ਪ੍ਰਬੰਧ ਪਾਣੀ ਦਾ ਕੰਟਰੋਲ ਦਰਿਆਵਾਂ ਦਾ ਕੰਟਰੋਲ ਸਾਡੀ ਬੀਬੀਐਮਬੀ ਦਾ ਕੰਟਰੋਲ ਸਾਡੇ ਕੋਲੇ ਹੋਣਾ ਚਾਹੀਦਾ ਉਹ ਅਸੀਂ ਮੁੱਦੇ ਇੱਕ ਭੁੱਲ ਗਏ ਅਸੀਂ ਰੁੱਝ ਗਏ ਫਲਾਣ ਬੱਲੇ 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 ਫਲਾਣਾ ਬੋਰੀਆਂ ਚੱਕਦਾ ਹੈ ਫਲਾਣਾ ਤੇਲ ਬਣਦਾ ਫਲਾਣਾ ਪੱਬੂ ਕਾਟ ਲੈ ਕੇ ਆ ਗਿਆ બસ ਆਹ ਕੋਹਦੇ ਹੀ ਖੜੇ ਆ ਫਲਾਣਾ ਕੁਰਤਾ ਲਵੇੜ ਕੇ ਬਾਗ ਗਿਆ ਫਲਾਣੇ ਇੰਨੀ ਸੇਵਾ ਕਰਤੀ ਮੈਂ ਐਸੇ ਕਰਕੇ ਉਦੈ ਹੀ ਬੋਲਿਆ ਸੀ ਮੈਂ ਅੱਜ ਹੀ ਬੋਲਦਾ ਕਿ ਮੈਨੂੰ ਇਹ ਦੁੱਖਾ ਪੰਜਾਬ ਦੇ ਲੋਕੋ ਸੋਡੀ ਮਾਨ ਸਕਤਾ ਤੇ ਤਰਸ ਆਉਂਦਾ ਮੈਨੂੰ ਬੌਧਕ ਕੰਗਾਲੀ ਦੇ ਤਾਂ ਮੈਨੂੰ ਤਰਸਣਾ ਸੋਡੀ ਤੇ ਕਿ ਕਿੰਨੇ ਤੁਸੀਂ ਬਹੁਤ ਤੌਰ ਤੇ ਕੰਗਾਲ ਹੋ ਚੁੱਕੇ ਆ ਪੰਜਾਬ ਦੇ ਹੱਕ ਗੱਲ ਨਹੀਂ ਕਰਨ ਦੀ ਬਜਾਏ ਤੁਸੀਂ ਇਹਨਾਂ ਨੂੰ ਜੁੱਤੀਆਂ ਕੱਢ ਦਿਓ ਜਾ ਕੇ ਲੋਕਾਂ ਦੀ ਚੱਟੋ ਜੁੱਤੀਆਂ ਦੇਖੋ ਹੋਰ ਕਿੰਨੇ ਕੁ ਤੁਸੀਂ ਇਸ ਤਰ੍ਹਾਂ ਦੇ ਕਤਲ ਕਰਾਉਨੇ ਆ ਪਟਿਆਲੇ ਦੇ ਵਿੱਚ ਇੱਕ ਜਵਾਕ ਚੱਕਿਆ ਸੀ ਇੱਕ ਮੁੰਡੇ ਨੇ ਤੁਹਾਡੇ ਯਾਦ ਹੋਣਾ ਹੈ ਮੈਂ ਤਾਂ ਤੁਹਾਡੇ ਯਾਦ ਕਰਾਂ ਵੀ ਤੁਹਾਡੀ ਯਾਦ ਸ਼ਕਤੀ ਸਿਰਫ ਆਥ ਨੇ ਤੜਕੇ 24 ਘੰਟੇ ਯਾਦ ਸ਼ਕਤੀ ਹੈ 24 ਘੰਟਿਆਂ ਬਾਅਦ ਅਗਲਾ ਮੁੱਦਾ ਫੜ ਲੈਣੇ ਹੁੰਦੇ ਆ ਪਿਛਲੀਆਂ ਸਭ ਭੁੱਲ ਭਲਾ ਜਾਂਦੇ ਆ ਪਟਿਆਲੇ ਦੇ ਵਿੱਚ ਇੱਕ ਜਵਾਕ ਚੱਕਿਆ ਸੀ ਕਨਾਰੇ ਆਈ ਮੁੰਡੇ ਨੇ ਉਹ ਜਵਾਕ ਬਰਾਮਦ ਕਰਾ ਲਿਆ ਸੀਗਾ ਪੁਲਿਸ ਵਾਲਿਆਂ ਨੇ ਪਰ ਉਹ ਪੁਲਿਸ ਵਾਲਿਆਂ ਨੇ ਉਸ ਮੁੰਡੇ ਦਾ ਇਨਕਾਊਂਟਰ ਕਰਕੇ ਉਹਨੂੰ ਝੂਠੇ ਮੁਕਾਬਲੇ 'ਚ ਮਾਰਤਾ ਸੀ ਜਿਆਦਾ ਐ ਕੁਛ ਉਹੀ ਚਾਰ ਪੁਲਿਸ ਵਾਲੇ ਇੰਸਪੈਕਟਰ ਜਿਹੜੇ ਉਸ ਤੋਂ ਬਾਅਦ ਬਾਅਦ ਜਾਂ ਕਰਨਾਲ ਉਹਦੇ ਨਾਲ ਜਾ ਕੇ ਝਗੜੇ ਸੀਗੇ ਪਟਿਆਲੇ ਇੱਥੇ ਇਨਕਾਊਂਟਰ ਕਰਕੇ ਗਏ ਸੀ ਉਸ ਮੁੰਡੇ ਨੂੰ ਮਾਰ ਕੇ ਗਏ ਸੀ ਇਹਨੂੰ ਕਹਿੰਦੇ ਉਂਗਲ ਤੱਕ ਨਹੀਂ ਲਾਈ ਇੱਥੇ ਫੜ ਕੇ ਨਾਲੇ ਏਡੀ ਦਰਿੰਦਗੀ ਨਾਲ ਜਵਾਬ ਮਾਰਤਾ 5 ਸਾਲ ਦਾ ਇੱਥੇ ਫੜ ਕੇ ਪੰਜਾਬ ਦੇ ਵਿੱਚ ਸਿੱਖਾਂ ਦੇ ਮੁੰਡਿਆਂ ਦੇ ਲੱਤਾਂ ਮਾਹਾਂ ਦੀ ਗੋਲੀਆਂ ਰੋਜ਼ ਮਾਰ ਦਿੰਦੇ ਆ ਪੁਲਸ ਵਾਲੇ ਝੂਠੇ ਪੁਲਿਸ ਮੁਕਾਬਲੇ 'ਚ ਗੋਲੀ ਮਾਰ ਕੇ ਮਾਰ ਦਿੰਦੇ ਆ ਥੱਲੇ ਲੋਕ ਲਿਖੀ ਜਾਣਗੇ ਵਾਹਿਗੁਰੂ ਵਾਹਿਗੁਰੂ ਬਹੁਤ ਮਾੜਾ ਹੋਇਆ ਵਾਹਿਗੁਰੂ ਮੁੱਦਾ ਨਾ ਗੱਲ ਮੁੱਦੇ ਤੇ ਨਾ ਗੱਲ ਕਰਿਆ ਕਰੋ ਇਕੱਠੇ ਨਾ ਹੋਵੋ ਇਸ ਨੂੰ ਮੁੱਦਾ ਨਾ ਬਣਾਓ ਵਾਹਿਗੁਰੂ ਲਿਖ ਕੇ ਸਾਰ ਦਿਆ ਕਰੋ ਕੱਲਾ ਵੀ ਠੀਕ ਆ ਵਾਹਿਗੁਰੂ ਬਹੁਤ ਮਾੜਾ ਹੋਇਆ ੜੀਕੋ ਆਪਣੀ ਵਾਰੀ ਨੂੰ ਜਦ ਸੇਖ ਲੱਗਿਆ ਆ ਕੇ ਪੁੜਿਆਂ ਨੂੰ ਚਿੱਕਾ ਮਾਰਿਓ ਮਾਇਆ ਜੀ ਵੀ ਕਹਿਣਾ ਕਿ ਪੰਜਾਬ ਦੇ ਲੋਕੋ ਜੇ ਪੰਜਾਬ ਬਚਾਉਣਾ ਹੈ ਮੈਂ ਫਿਰ ਕਹਿੰਦਾ ਸਾਡੇ ਗੁਰੂਆਂ ਦਾ ਸਿਧਾਂਤ ਆ ਸਰਬੱਤ ਦਾ ਭਲਾ ਮਨੁੱਖਤਾ ਦਾ ਭਲੇ ਦੀ ਗੱਲ ਸਰਬੱਧ ਦੇ ਭਲੇ ਦੀ ਗੱਲ ਸਰਬ ਸਾਂਝੀ ਵਾਲਤਾ ਦੀ ਗੱਲ ਮਾਨਸ ਕੀ ਜਾਤ ਸਭੇ ਇੱਕ ਹੀ ਪਹਿਚਾਨ ਬੋਦੀ ਗੱਲ ਅਸੀਂ ਨਹੀਂ ਕਦੇ ਕਿਸੇ ਨੂੰ ਕੋਈ ਨਾਂ ਵਾਧੇ ਬਾੜੇ ਕਹਿ ਦਿੰਦੇ ਆ ਇਹ ਨਫ਼ਰਤ ਕਰਦੇ ਆ ਇਹ ਫਿਰਕਾ ਪਰਸਤੀ ਨੇ ਨਹੀਂ ਅਸੀਂ ਕਹਿੰਦੇ ਆ ਪੰਜਾਬ ਦੀ ਧਰਤੀ ਪੰਜਾਬੀਆਂ ਦੀ ਹੈ ਉਹ ਚ ਪੰਜਾਬ ਦਾ ਹਿੰਦੂ ਵੀ ਹੈ ਉਹ ਚ ਪੰਜਾਬ ਦਾ ਸਿੱਖ ਵੀ ਹੈ ਉਹ ਚ ਪੰਜਾਬ ਦਾ ਮੁਸਲਮਾਨ ਵੀ ਹੈ ਮੈਂ ਪੰਜਾਬ ਦੇ ਹਿੰਦੂ ਭਰਾਵਾਂ ਨੂੰ ਵੀ ਕਹਿਣਾ ਚਾਹੁੰਦਾ ਪੰਜਾਬ ਦੇ ਇਸ ਹੱਕ ਲਈ ਪੰਜਾਬ ਦੇ ਫੈਡਰਲ ਢਾਂਚੇ ਲਈ ਪੰਜਾਬ ਦੇ ਅਧਿਕਾਰਾਂ ਲਈ ਹੱਕਾਂ ਲਈ ਪੰਜਾਬ ਦੇ ਹਿੰਦੂ ਭਰਾਵਾਂ ਨੂੰ ਮੈਂ ਬੇਨਤੀ ਕਰਦਾ ਇਹ ਮਸਲਾ ਕਰ ਲੈ ਸਿੱਖਾਂ ਜਾਂ ਕਿਸੇ ਹੋਰ ਨਾਲ ਨਹੀਂ ਜੁੜਿਆ ਹੋਇਆ ਇਹ ਮਸਲਾ ਤੁਹਾਡੇ ਨਾਲ ਵੀ ਜੁੜਿਆ ਹੋਇਆ ਲੁਧਿਆਣਾ ਜੀ ਮੈਂ ਘਟਨਾ ਸਾਂਝੀ ਕੀਤੀ ਸੀਗੀ ਇੱਕ ਸਾਡੇ ਮੱਤਰਾ ਮੇਰਾ ਪ੍ਰਿੰਸ ਨੇ ਦੱਸਿਆ ਸੀ ਮੈਂ ਪਹਿਲਾਂ ਵੀ ਸਾਂਝੀ ਕੀਤੀ ਸੀ ਕਿ ਇੱਕ ਬਜ਼ੁਰਗ ਆਪਣੀ ਪੋਤੀ ਨਾਲ ਸਕੂਟਰੀ ਤੇ ਜਾ ਰਿਹਾ ਹੁੰਦਾ ਤਿੰਨ ਪ੍ਰਵਾਸੀ ਦਾਸ ਜਾ ਰਿਹਾ दारू ਪੀਤੀ ਹੋਈ ਹੈ ਉਹ ਬੱਚੀ ਸਕੂਟਰੀ ਦਾ ਹਾਰਨ ਵਜਾਉਂਦੀ ਆ ਪਾਸੇ ਨਹੀਂ ਹਟਦੇ ਉਹ ਨਾਲ ਲਾ ਕੇ ਕਹਿੰਦੀ ਆ ਭਈਆ ਪਾਸੇ ਹੋ ਜਾ ਉਹ ਗੱਲ ਚ ਪਾਇਆ ਹੋਣ ਦਾ ਸੌਲ ਜਾਂ ਕੁੜੀ ਦੇ ਫੜ ਲੈਣਾ ਭਈਆ ਮਂਗਾ ਦਿੰਦਾ ਜਿਹੜਾ ਪ੍ਰਵਾਸੀ ਹੁੰਦਾ ਉਹ ਬਜ਼ੁਰਗ ਵਿਚਾਰਾ 70 ਸਾਲ ਦਾ ਖੜਾ ਹੈ ਕੰਮਣ ਲੱਗ ਜਾਂਦਾ ਕੋਲੇ ਖੜਾ ਪਿੱਛੇ हट ਕੇ ਉਹ ਬਚਾਰੇ ਉਹ ਨਿਕਲ ਕੇ ਦੂਜੇ ਪਾਸੇ ਰੇਲ ਦੀ ਲਈ ਇਹਦੇ ਦੂਜੇ ਪਾਸੋਂ ਬੰਦੇ ਆਉਂਦੇ ਆ ਉਹ ਮੇਰਾ ਮਿੱਤਰ ਪ੍ਰਿੰਸ ਕਹਿੰਦਾ ਹੀ ਦੇਖ ਰਿਹਾ ਵਾਕਾ ਉਸ ਬੱਚੀ ਨੂੰ ਦੁਬਾਰੋਂ ਉਹ ਪਈਆਂ ਦੇ ਛਧਰੌਲ ਕਰਕੇ ਛੱਡ ਕੇ ਆਉਂਦੇ ਆਂ ਉਹਦੇ ਪਰਿਵਾਰ ਕੋਲੇ ਮੈਂ ਫੇਰ ਕਹਿਣਾ ਕਿ ਇਹ ਮਸਲੇ ਹਿੰਸਕ ਤਰੀਕੇ ਨਾਲ ਹੱਲ ਨਹੀਂ ਹੋਣੇ ਕਈ ਥੱਲੇ ਲਿਖ ਦਿੰਦੇ ਆ ਭਾਈ ਚੱਕ ਦਿਓ ਫੱਟੇ ਭਾਈ ਐਂ ਕਰ ਦਿਓ ਐਂ ਨਹੀਂ ਹੱਲ ਹੋਣੇ ਮਸਲੇ ਇਹ ਇੱਕ ਸ਼ਾਂਤਮਈ ਤਰੀਕੇ ਨਾਲ ਸਾਨੂੰ ਸੰਘਰਸ਼ ਕਰਨਾ ਪੈਣਾ ਪੂਰੇ ਪੰਜਾਬ ਦੇ ਵਿੱਚ ਇੱਕ ਆਵਾਜ਼ ਹੋਣੀ ਚਾਹੀਦੀ ਹੈ ਹਰ ਪੰਜਾਬੀ ਦੀ ਵੀ ਜਿਹੜੀ ਵੀ 27 ਦੇ ਵਿੱਚ ਸਰਕਾਰ ਬਣਾਉਣ ਨੂੰ ਜਿਹੜੀਆਂ ਪਾਰਟੀਆਂ ਖੜਦੀਆਂ ਉਹਨਾਂ ਦੇ ਏਜੰਡੇ ਤੇ ਉਹਨਾਂ ਦਾ ਚੋਣ ਮੈਨੀਫੈਸਟੋ ਦੇ ਵਿੱਚ ਪਹਿਲ ਦੇ ਆਧਾਰ ਤੇ ਵਿਧਾਨ ਸਭਾ ਦੇ ਵਿੱਚੇ ਮਤਾ ਪੈਣਾ ਚਾਹੀਦਾ ਹੈ ਕਿ ਕੋਈ ਬਾਹਰਲਾ ਬੰਦਾ ਪੰਜਾਬ ਦੇ ਵਿੱਚ ਆ ਕੇ ਐਗਰੀਕਲਚਰ ਲੈਂਡ ਨਹੀਂ ਲੈ ਸਕਦਾ ਕੋਈ ਬਾਹਰਲੇ ਬੰਦੇ ਨੇ ਵੋਟ ਬਣਾਉਣੀ ਹੈ ਸ਼ਰਤਾਂ ਪੂਰੀਆਂ ਕਰਨੀਆਂ ਪੈਣਗੀਆਂ ਕੋਈ ਬਾਹਰਲੇ ਬੰਦੇ ਨੇ ਨੌਕਰੀ ਲੈਣੀ ਹੈ ਸ਼ਰਤਾਂ ਪੂਰੀਆਂ ਕਰਨੀਆਂ ਪੈਣਗੀਆਂ ਜਿੰਨਾ ਚਿਰ ਤੁਸੀਂ ਇਹ ਆਵਾਜ਼ ਨਹੀਂ بلند ਕਰਦੇ ਤੁਸੀਂ ਸਿਰਫ ਨਿੱਜ ਨਾਲ ਤੁਰੇ ਫਿਰੋਗੇ ਵੀ ਅਸੀਂ ਇਸ ਪਾਰਟ ਨਾਲ ਬਾਗੇ ਅਸੀਂ ਕੋਈ ਨਿੱਜੀ ਕੰਮ ਲੈ ਲਾਂਗੇ ਉਸ ਪਾਰਟੀ ਨਾਲ ਬਾਗੇ ਆਹ ਕੰਮ ਲੈ ਲਾਂਗੇ ਤੁਹਾਡੇ 76 ਫਿਰਨੇ ਆ ਜੁੱਤੀਆਂ ਪੈਣੀਆਂ ਜਿੰਨਾ ਮਰਜ਼ੀ ਜੋਰ ਲਾ ਲਿਓ ਨੁਕਸਾਨ ਲਗਾਤਾਰ ਪੰਜਾਬ ਦਾ ਹੋ ਰਿਹਾ ਇੱਕ ਮੈਂ ਹੋਰ ਗੱਲ ਕਰਨਾ ਚਾਹੁੰਦਾ ਮੈਂ ਦੇਖ ਰਿਹਾ ਹਾਂ ਹੜਾਂ ਦੇ ਵਿੱਚ ਕਈ ਬੰਦੇ ਜਿਹੜੇ ਕੋਸਾਈ ਦੀ ਸ਼ਬਦਾਬਲੀ ਬੋਲੇ ਨੇ ਬਹੁਤ ਮੰਦ ਭਾਗੀ ਸ਼ਬਦਾਲੀ ਸ਼ਬਦਾਬਲੀ ਇਹ ਬਹੁਤ ਮਾੜਾ ਮਾੜੇ ਸ਼ਬਦ ਨੇ ਜਿਵੇਂ ਇੱਕ ਕਹਿ ਰਿਹਾ ਕਿ ਇਹਨਾਂ ਨੇ ਇੰਨਾ ਰਾਸ਼ਨ ਇਕੱਠਾ ਕਰ ਲਿਆ ਜੀ ਇਹ ਸਾਡੇ ਦਿਹਾੜੀ ਨਹੀਂ ਆਉਣੇ ਜੀ ਬਹੁਤ ਮੈਦੀ ਨਿੰਦਿਆ ਕਰਨਾ ਹੈ ਬਹੁਤ ਮਾੜੇ ਸ਼ਬਦ ਨੇ ਇਹ ਮਾਨਸਿਕਤਾ ਕਿਸੇ ਇੱਕ ਬੰਦੇ ਦੀ ਹੋ ਸਕਦੀ ਆ ਕਿ ਕਹਿ ਰਿਹਾ ਜੀ ਇਹ ਸਾਡੇ ਭਰਾ ਨੇ ਸਾਡੀ ਮੱਤੇ ਆਏ ਆ ਅਸੀਂ ਕੱਲ ਨੂੰ ਇਹਨਾਂ ਦੀ ਮੱਤੇ ਜਾਣਾ ਤੁਸੀਂ ਕੌਣ ਹੋਨੇ ਆ ਇਹ ਬਹੁਤ ਘਟੀਆ ਹਰਕਤਾਂ ਨੇ ਕਟਿਆ ਸੋਚਦੀ ਇਹ ਮਾਨਸਿਕਤਾ ਪਰ ਮੈਂ ਕੱਲ ਹੋਰ ਦੇਖ ਰਿਹਾ ਜਿਹੜੇ ਬੀਜੇਪੀ ਵੱਲੋਂ ਪੇੜ ਬੰਦੇ ਨੇ ਜਿਹੜੇ ਪਲਾਂਟਡ ਬੰਦੇ ਨੇ ਬੀਜੇਪੀ ਵੱਲੋਂ ਜਿਹੜੇ ਜਿਹੜੀ ਬੀਜੇਪੀ ਦੀ ਰਾਜਨੀਤੀ ਇਸ ਤਰ੍ਹਾਂ ਵਿਕਰਨ ਦੇ ਉੱਤੇ ਰਹੀ ਹੈ ਕਿ ਲੋਕਾਂ ਨੂੰ ਕਿਵੇਂ ਪਾੜਨਾ ਹੈ ਜਾਤਾਂ ਚ ਮਜਬਾਂ ਚ ਕਿਵੇਂ ਖੰਡਿਆ ਕੇ ਰੱਖਣੇ ਆ ਤੇ ਕਿਵੇਂ ਇਹਨਾਂ ਦੇ ਰਾਜ ਕਰਨਾ ਉਹ ਉਸ ਪ੍ਰਾਪੇ ਗੰਡੇ ਦਾ ਹਿੱਸਾ ਬਣ ਰਹੇ ਨੇ ਲੋਕ ਸੋਸ਼ਲ ਮੀਡੀਆ ਦੇ ਉੱਤੇ ਲਗਾਤਾਰ ਜੱਟ ਬਨਾਮ ਐਸਸੀ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਮੈਂ ਮੰਨਦਾ ਪਿੰਡ ਦੇ ਵਿੱਚ ਪੰਜ ਚਾਰ ਬੰਦੇ ਐਸੇ ਹੁੰਦੇ ਨੇ ਜਿਹੜੇ ਲਗਾਤਾਰ ਕਿਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਕਰਦੇ ਰਹਿੰਦੇ ਨੇ ਜਾਂ ਉਹਨਾਂ ਦੀ ਮਾਨਸਿਕਤਾ ਦੇ ਵਿੱਚ ਕੋਈ ਮੈਂ ਤਾਂ ਮੰਨਦਾ ਨਹੀਂ ਵੀ ਕੋਈ ਛੋਟਾ ਵੱਡਾ ਇੱਥੇ ਸਿੱਖਾਂ ਦੇ ਸਿੱਖੇ ਦੇ ਵਿੱਚ ਕੋਈ ਜਾਤ ਪਾਤ ਨਹੀਂ ਕੋਈ ਛੋਟਾ ਵੱਡਾ ਨਹੀਂ ਇੱਥੇ ਸਭ ਮਾਨਸ ਕੀ ਜਾਤ ਹੈ ਸਭ ਇੱਕ ਹੀ ਪਹਿਚਾਨ ਉਹ ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਤੱਕ ਸਾਡੇ ਸਾਰੇ ਗੁਰੂਆਂ ਨੇ ਰਹਿਬਰਾਂ ਨੇ ਸਾਰੀਆਂ ਜਾਤਾਂ ਪਾਤਾਂ ਦਾ ਊਚ ਨੀਚ ਦਾ ਭੇਦ ਭਾਵ ਦਾ ਸਭ ਦਾ ਖਾਤਮਾ ਕੀਤਾ ਸਾਰਿਆਂ ਨੂੰ ਗਲ ਲਾਇਆ ਬਰਾਬਰਤਾ ਦਾ ਹੱਕ ਦਿੱਤਾ ਪਰ ਫਿਰ ਵੀ ਲਗਾਤਾਰ ਜਿਹੜਾ ਇਹ ਪ੍ਰਪਾਗੈਂਡਾ ਹੋ ਰਿਹਾ ਹੈ ਨਾ ਜਿਹੜੇ ਲਗਾਤਾਰ ਇਹ ਕੋਸ਼ਿਸ਼ ਕਰ ਰਹੇ ਆ ਵੀ ਜੱਟ ਬਨਾਮ ਦਲਿਤ ਕਰ ਦਿਓ ਜੱਟ ਬਨਾਮ ਐਸਸੀ ਕਰ ਦਿਓ ਤਾਂ ਇਹ ਇਹਦਾ ਨਤੀਜੇ ਵੀ ਤੁਸੀਂ ਦੇਖੋਗੇ ਵੀ ਆਉਣ ਵਾਲੇ ਸਮੇਂ 'ਚ ਬਹੁਤ ਜ਼ਿਆਦਾ ਭਿਆਨਕ ਨਿਕਲਣਗੇ ਮੈਂ ਮੰਨਦਾ ਬਹੁਤ ਪਿੰਡਾਂ ਦੀਆਂ ਘਟਨਾਵਾਂ ਹੋਣਗੀਆਂ ਇਹਦੇ ਮੈਂ ਕਦੇ ਫੇਰ ਵਿਚਾਰ ਚਰਚਾ ਕਰੂੰਗਾ ਕਿ ਜਿੱਥੇ ਸਾਨੂੰ ਲਾਈ ਲੜਨ ਦੀ ਲੋੜ ਹੈ ਜਿੱਥੇ ਬੋਲਣ ਦੀ ਲੋੜ ਹੈ ਉੱਥੇ ਇਹਨਾਂ ਬੰਦਿਆਂ ਦੇ ਮੂੰਹ ਦੇ ਵਿੱਚੋਂ ਕਿ ਸ਼ਬਦ ਤੱਕ ਨਹੀਂ ਨਿਕਲਦਾ ਇਟਾਵਾਦੀ ਘਟਨਾ ਤੁਹਾਡੇ ਚੇਤੇ ਕਰਾਉਂਦਾ ਇੱਕੋ ਹੀ ਘਟਨਾ ਚੇਤੇ ਕਰਾਉਣਾ ਘਟਨਾਵਾਂ ਬਹੁਤ ਨੇ ਇਟਾਵਾ ਦੇ ਵਿੱਚ ਯੂਪੀ ਦੇ ਵਿੱਚ ਇੱਕ ਐਸੀ ਪਰਿਵਾਰ ਦਾ ਵੀਸੀ ਪਰਿਵਾਰ ਦਾ ਬੰਦਾ ਕਿਸੇ ਉੱਚੀ ਜਾਤੀ ਦੇ ਘਰੇ ਕਥਾ ਕਰਨ ਚੱਲਿਆ ਜਾਂਦਾ ਜਦੋਂ ਉੱਚੀ ਜਾਤੀ ਨੂੰ ਪਤਾ ਲੱਗਦਾ ਵੀ ਇਹ ਨੀਵੀਂ ਜਾਤੀ ਦਾ ਹੈ ਉਹਦਾ ਸਿਰ ਮੁੰਨਿਆ ਜਾਂਦਾ ਉਸਤਰਾ ਲਾ ਕੇ ਬਿਸ਼ਾਵ ਨਾਲ ਤੇ ਇੱਕ ਜਨਾਨੀ ਦੇ ਇੱਕ ਬੀਬੀ ਦੇ ਬਿਸ਼ਾਵ ਨਾਲ ਨਵਾਇਆ ਜਾਂਦਾ ਉਹਦੇ ਉੱਤੇ ਛੜਕਿਆ ਜਾਂਦਾ ਸਾਰੀ ਜਾਦੂ ਦੀ ਕੁੱਟਮਾਰ ਕੀਤੀ ਜਾਂਦੀ ਹੈ ਛੋਡੇ ਮੂੰਹੋਂ ਇੱਕ ਸ਼ਬਦਰੀ ਨਿਕਲਿਆ ਇਹ ਤਾਂ ਇੱਕ ਘਟਨਾ ਨੇ ਇਸ ਮੁਲਖ ਦੇ ਅੰਦਰ ਸਭ ਤੋਂ ਉੱਚੀ ਪਦਵੀ ਤੇ ਬੈਠਾ ਰਾਸ਼ਟਰਪਤੀ ਪੌੜੀਆਂ ਤੇ ਬਿਠਾ ਕੇ ਮੋੜ ਦਿੱਤਾ ਜਾਂਦਾ ਅੰਦਰ ਨਹੀਂ ਜਾਣ ਦਿੱਤਾ ਜਾਂਦਾ ਸੋ ਜਿਹੜੀਆਂ ਗੱਲਾਂ ਤੁਸੀਂ ਕਰ ਰਹੇ ਹੋ ਨਾ ਇਹ ਚੰਗੀਆਂ ਨਹੀਂ ਹੈਗੀਆਂ। ਰੋਜ਼ ਇੱਕ ਗੱਲ ਤੇ ਪ੍ਰਾਪੇਗੰਡਾ, ਰੋਜ਼ ਪ੍ਰਾਪੇਗੰਡਾ ਤੁਸੀਂ ਕਰ ਰਹੇ ਹੋ। ਜੱਟ ਆਨੇ, ਜੱਟ ਫਲਾਣਾ ਨੇ, ਜੱਟ ਉਹਨੇ ਮੈਂ ਮੰਨਦਾ ਕਿ ਕੁਝ ਜੱਟਾਂ ਦੀ ਮਾਨਸਿਕਤਾ ਦੇ ਵਿੱਚ ਧੌਣ 'ਚ ਕਿੱਲਾ ਹੈਗਾ। ਜਾਤ-ਬਾਤ ਵਾਲਾ, ਉੱਚ-ਨੀਚ ਵਾਲਾ ਪਰ ਤੁਸੀਂ ਸਾਰਿਆਂ ਨੂੰ ਇੱਕੋ ਰੱਸੇ ਲਪੇਟ ਰਹੇ ਹੋ। ਇਹ ਗਲਤ ਹੈ। ਅਸੀਂ ਪਿੰਡ 'ਚ ਰਹਿੰਦੇ ਆ। ਸਾਡੇ ਨਾਲ ਵੀ ਭਾਈਚਾਰੇ ਬਹੁਤ ਰਹਿੰਦੇ ਆ ਅਜਿਹਾ ਕੋਈ ਦੇਖਿਆ ਨਹੀਂ ਕਿਸ ਤਰ੍ਹਾਂ ਦਾ ਬਖਰੇਵਾ ਸਾਰੇ ਇੱਕ ਤਰ੍ਹਾਂ ਇੱਕ ਪਿਆਰ ਪਰੇਮ ਨਾਲ ਰਹਿੰਦੇ ਨੇ ਭਾਈਚਾਰ ਨਾਲ ਰਹਿੰਦੇ ਨੇ ਇਹ ਇਹ ਬੜੀਆਂ ਗੱਲਾਂ ਜਿਹੜੀਆਂ ਸਾਨੂੰ ਸਮਝਣ ਦੀ ਲੋੜ ਆ ਇਸ ਕਰਕੇ ਇਹ ਪਿਆਰ ਇਹ ਭਾਈਚਾਰਾ ਬਣਿਆ ਰਹਿਣ ਦਿਓ ਤੇ ਬਣਾ ਕੇ ਰੱਖੋ ਇਹ ਦੁਸ਼ਮਣ ਦੀਆਂ ਚਾਲਾਂ 'ਚ ਨਾ ਆਓ ਨਾ ਉਹਨਾਂ ਦੇ ਹੱਥ ੁੱcke ਬਣ ਕੇ ਇਹਦਾ ਮਾਹੌਲ ਪੈਦਾ ਕਰੋ ਪੰਜਾਬ ਦੇ ਵਿੱਚ ਕਿ ਸਾਡੇ ਭਾਈਚਾਰੇ ਨੂੰ ਕੋਈ ਕਾਨੂੰਨ ਹਲਕਾ ਹੋ ਗਿਆ ਉਸ ਮੇਨੋ ਕੰਦੇ ਵਿੱਚ ਇਹ ਨਹੀਂ ਕਰਨਾ ਚਾਹੀਦਾ ਲੋਕਾਂ ਜਿਹੜੇ ਬੰਦੇ ਇਹ ਨਫਰਤ ਇਹ ਅੱਗ ਫਲਾ ਰਹੇ ਨੇ ਸੋਸ਼ਲ ਮੀਡੀਆ ਤੇ ਬੈਠ ਕੇ ਸੋ ਮੈਂ ਫੇਰ ਕਹਿਣਾ ਵੀ ਆ ਜਿਹੜਾ ਮਸਲਾ ਹੈਗਾ ਇੱਕ ਸੱਜਣ ਕਹਿੰਦਾ ਬਲਜੀਤ ਪਰਮਾਰ ਕਹਿੰਦਾ ਭਾਈ ਨੇਪਾਲ ਵਾਲਾ ਹਾਲ ਹੋਣਾ ਸਾਡੇ ਨੇਪਾਲ ਵਾਲਾ ਕਿੱਥੇ ਹੋਣਾ ਨਹੀਂ ਹੋਣਾ ਇੰਨਾ ਜੋ ਹੈ ਹੀ ਨਹੀਂ ਕੁਝ ਮੇਰੇ ਹੱਕਾਂ ਲਈ ਇਹ ਤਾਂ ਬੋਲਣ ਨੂੰ ਤਿਆਰ ਨਹੀਂ ਆਪਣੇ ਹੱਕਾਂ ਲਈ ਸ਼ਿੰਗਾਰਸ਼ ਸ਼ਾਂਤਮਈ ਸ਼ਿੰਗਾਰਸ਼ ਕਰਨ ਤਿਆਰ ਨੇ। ਨੇਪਾਲ ਵਾਲੇ ਮਸਲਿਆਂ ਦੇ ਵੀ ਜਿਹੜੇ ਨਤੀਜੇ ਬੜੇ ਭਿਆਨਕੀ ਹੁੰਦੇ ਆ। ਉੱਥੇ ਮੌਤਾਂ ਵੀ ਹੋਈਆਂ। ਬੰਦੇ ਵੀ ਮਾਰੇ ਗਏ। ਅੱਗਾਂ ਲਾਦੀਆਂ। ਬਾਹਲੇ ਨੂੰ ਐ ਨਹੀਂ ਪਤਾ ਮਸਲਾ ਕੀ ਆ। ਬਾਹਲੇ ਸੋਚੀ ਜਾਂਦੇ ਉੱਥੇ ਜੀ ਅੱਜ ਜਿਹੜੀਆਂ ਅਸੀਂ ਆਪਣੀਆਂ ਐਪਾਂ-ਪਾਈਆਂ ਉਹ ਬੰਦ ਕਰਤੀਆਂ WhatsApp, Facebookਾਂ, TikTokਾਂ। ਅਸਲ ਦੇ ਵਿੱਚੋਂ ਲੋਕਾਂ 'ਚ ਨੌਜਵਾਨਾਂ 'ਚ ਗੁੱਸਾ ਸੀ। ਲੰਮੇ ਸਮੇਂ ਦੀ ਰਿਸ਼ਵਤ ਖੋਰੀ ਜਿਹੜੀ ਚੱਲਦੀ ਆ ਉੱਥੇ ਕ腐ਸ਼ਨ ਚੱਲਦੀ ਆ ਲੁੱਟਾਂ ਕੂਹਾਂ ਚੱਲਦੀਆਂ ਨੇ ਕਿਵੇਂ ਲੀਡਰ ਲੋਕਾਂ ਦਾ ਉੱਥੇ ਸ਼ੋਸ਼ਣ ਕਰਦੇ ਨੇ ਉਹ ਸਾਰਾ ਗੁੱਸਾ ਭਰਿਆ ਹੋਇਆ ਸੀ ਹੌਲੀ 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 ਲੋਕਾਂ ਦਾ ਨਿਕਲਿਆ ਪਰ ਮੈਂ ਅੱਜ ਜਿਹੜੀ ਮੁੱਦੇ ਤੇ ਮੈਂ ਗੱਲ ਕਰਨ ਬੈਠਾ ਸੀ ਪੰਜਾਬ ਦੇ ਲੋਕੋ ਸਾਨੂੰ ਇੱਕ ਮੁੱਦਾ ਪੰਜਾਬ ਦੇ ਵਿੱਚ ਅੱਜ ਬਣਾਉਣ ਦੀ ਬਹੁਤ ਲੋੜ ਆ ਨੇ ਜਦੋਂ ਸਾਡੇ ਸਰੋਵਰ ਪਾਣੀ ਨੰਗਿਆ ਪਸਤਾਉਗੇ ਸ਼ਾਂਤਮਈ ਤਰੀਕੇ ਨਾਲ ਇੱਕ ਮਹਿੰਮ ਚਲਾਈ ਜਾਵੇ ਪੰਜਾਬ ਦੇ ਵਿੱਚ ਕਿ ਜਿਹੜੀ ਸਰਕਾਰ ਬਣੂਗੀ ਉਹ ਇੰਨਾ ਮੁੱਦਿਆਂ ਤੇ ਬਣਨੀ ਚਾਹੀਦੀ ਹੈ ਇਹ ਸਮੁੱਦੇ ਤੇ ਬਣਨੀ ਚਾਹੀਦੀ ਹੈ ਕਿ ਪੰਜਾਬ ਦੇ ਅੰਦਰ ਵੀ ਦੂਜੇ ਸੂਬੇ ਦੇ ਕਾਨੂੰਨ ਬਣਾ ਸਕਦੇ ਆ ਤਾਂ ਪੰਜਾਬ ਦੇ ਵਿੱਚ ਕਾਨੂੰਨ ਕਿਉਂ ਨਹੀਂ ਬਣ ਸਕਦਾ ਬਿਲਕੁਲ ਆ ਹਮ ਗੱਲ ਸੁਣੀ ਹੋਰ ਵਧਾ ਲਈਏ ਇਹ ਸਾਡੇ ਲੋਕਾਂ ਦਾ ਕਸੂਰ ਹੈ ਦੁਆਬੇ ਦੇ ਵਿੱਚ ਮੈਂ ਦੇਖਿਆ ਕੋਠੀਆਂ ਬੇਲੀਆਂ ਪੰਗਿਆਂ 10-10 ਸਾਲ ਹੋ ਗਏ ਆਏ ਨਹੀਂ ਉਥੇ ਵੀ ਸਾਡੇ ਜਿਹੜੇ ਬਾਹਰ ਗਏ ਹੋਏ ਲੋਕ ਨੇ ਉਹਨਾਂ ਨੇ ਇੰਨਾ ਬੰਦਿਆਂ ਨੂੰ ਉੱਥੇ ਕੋਠੀਆਂ ਸਮਭਾਈਆਂ ਹੋਈਆਂ ਕੀ ਸਾਡੇ ਕੋਈ ਉਹਨਾਂ ਪਿੰਡਾਂ ਦਾ ਕੋਈ ਗਰੀਬ ਕੋਈ ਸਾਡੇ ਭਾਈਚਾਰੇ ਦੇ ਲੋਕ ਜਿਹੜੇ ਹੈਗੇ ਆ ਕੋਈ ਐਸ்சி ਬੀਸੀ ਭਾਈਚਾਰੇ ਦੇ ਲੋਕ ਆ ਕਿ ਅਸੀਂ ਉਹਨਾਂ ਨੂੰ ਨਹੀਂ ਚਾਬੀਆਂ ਦੇ ਸਕਦੇ ਕਿ ਉਹਨਾਂ ਨੂੰ ਨਹੀਂ ਆਪਣੀਆਂ ਜ਼ਮੀਨਾਂ ਸੰਭਾਲ ਸਕਦੇ ਇਹ ਵੀ ਕਸੂਰ ਹੈਗਾ ਸਾਡੇ ਲੋਕਾਂ ਦਾ ਮਹਰਵਾਗੋ ਦੱਬ ਲੈਣ ਦੇ ਤੁਰੇ ਫਿਰੋ ਨਾ ਉਹ ਹੀ ਲੜਨ ਜੋ ਕਰਿਓ ਲੜਾਈ ਤਾਂ ਤੁਸੀਂ ਐ ਭਾਏ ਦੇ ਤੀਰੋਂ ਕਾਂ ਨੂੰ ਵੀ ਜੇ ਸਗੂ ਪੰਗਾ ਪੈਗਾ ਮਾੜਾ ਮੋੜਾ ਸੱਤ ਕਮੰਜਾ ਹੋਗੇ ਹੀ ਬਾਹਰ ਜਾਣ ਨਾ ਰਹਿ ਜੇਗੀ ਆ ਕੇ ਇੱਥੇ ਮਾਲਵੇ ਦਾ ਆਪਣੇ ਆਪ ਨੂੰ ਬੜਾ ਖੱਬੀਖਾਨ ਪੱਤਰਕਾਰ ਕਹਾਉਂਦਾ ਆ ਪਿੱਛੇ ਇੱਥੇ ਪਰਵਾਸੀਆਂ ਨੇ ਮਹਾਰਾਜ ਸੂਏ ਦੇ ਉੱਤੇ ਬੈਠੇ ਸੀਗੇ ਜਦੋਂ ਨੇ ਕੋਈ ਘਰ ਤੇ ਹਮਲਾ ਕਰਤਾ ਸੀਗਾ ਚਲੋ ਇਹ ਚਲੇ ਗਏ ਉਹਨੂੰ ਉਠਾਇਆ ਉੱਥੋਂ ਤਾਂ ਉਹ ਬੜਾ 헤ਜ ਜਾ ਗਿਆ ਉਹਨਾਂ ਨੇ ਜਾ ਜਾ ਕੇ ਇੰਟਰਵਿਊਆ ਕਰਦਾ ਸੀਗਾ ਤੇ ਸੱਥਾਂ ਦੇ ਵਿੱਚ ਬੈਠੇ ਬਾਬਾ ਨੂੰ ਪੁੱਛਦਾ ਸੀ ਵੀ ਜੇ ਪ੍ਰਵਾਸੀ ਨਾ ਆਏ ਲਖਸਧਾਨਾ ਆਏ ਕਹਿੰਦਾ ਲਖਸਧਾਨਾ ਉਹਨਾਂ ਦੇ ਖਿਲਾਫ ਉਹ ਮੈਨੂੰ ਨਫ਼ਰਤ ਕਰਦਾ ਤਾਂ ਕੰਮ ਕਿਵੇਂ ਚੱਲੂਗਾ ਉਹਨੇ ਬੜਾ ਇਹ ਮੇਰੇ ਖਿਲਾਫ ਅਜੰਡਾ ਚਲਾਇਆ ਸੀ ਸੋ ਭਾਈ ਤੈਨੂੰ ਵੀ ਆ ਵੀ ਜਾ ਫਿਰ ਘਰੇ ਲੈ ਜਾ ਜੇ ਬਾਲੀ ਤੈਨੂੰ ਇਹ ਹੈ ਨਾ ਸਾਰਿਆਂ ਨੂੰ ਬੁਲਾ ਲਾ ਤੇ ਆਪਣੇ ਘਰੇ ਬਿਠਾ ਘਰੇ ਲੈ ਜਾ ਆਪਣੇ ਨਾਲ ਜੇ ਇਨੀਆਂ ਤੈਨੂੰ ਇਹਨਾਂ ਨਾਲ ਹਮਦਰਦੀ ਆ ਤਾਂ ਹਮਦਰਦੀ ਸਾਨੂੰ ਵੀ ਆ ਮਨੁੱਖਤਾ ਦੇ ਨਾਤੇ ਪਰ ਜੇ ਕੋਈ ਆ ਕੇ ਸਾਡੇ ਬੱਚਿਆਂ ਦੇ ਯਾਰ ਕਤਲ ਕਰੂਗਾ 5-5 ਸਾਲ ਦੇ ਸਾਡੀਆਂ ਬੱਚੀਆਂ ਦੇ ਨਾਲ ਬਲਾਤਕਾਰ ਕਰੂਗਾ ਤਾਂ ਅਸੀਂ ਚੁੱਪ ਬੈਠੇ ਰਹਾਂਗੇ ਅਸੀਂ ਨਾ ਬੋਲਾਂਗੇ ਸੋ ਸੋਚਿਆ ਕਰੋ ਪੰਜਾਬ ਦੇ ਲੋਕੋ ਦੂਰ ਦੇਸ਼ ਸੋਚ ਰੱਖਿਆ ਕਰੋ ਇੱਕ ਬੇਨਤੀ ਮੈਂ ਇਹੀ ਕਰਦਾ ਬਾਈ ਛੜਦ ਨਾ ਤਰਾਂ ਦੇ ਪਾਰਟੀਆਂ ਦੇ ਖਿਹੜੇ ਯਾਰ ਕੀ ਕੱਢ ਲਿਆ ਇਨਾਂ ਕੰਮਾਂ ਚ ਇਕੱਠੇ ਹੋ ਕੇ ਪੰਜਾਬ ਨੂੰ ਬਚਾਉਣ ਲਈ ਸ਼ਿਗਰਸ਼ ਕਰਗੇ ਜਿਹੜੇ ਮੁੱਦੇ ਤੇ ਮੈਂ ਲਗਾਤਾਰ ਪਹਿਲੇ ਦਿਨ ਤੋਂ ਲੈ ਕੇ ਹੜਾਂ ਦੇ ਮਸਲੇ ਤੇ ਬੋਲਦਾ ਰਿਆ ਹੜਾਂ ਹੜਾਂ ਤੋਂ ਬਾਅਦ ਕਿ ਯਾਰੇ ਮੁੱਦਾ ਬਣਾਈਏ ਕਿ ਪਾਣੀਆਂ ਤੇ ਹੱਕ ਸਾਡਾ ਹੈ ਬਾਲੇ ਕਹਿੰਦੇ ਪਾਣੀ ਸਾਨੂੰ ਆ ਕੇ ਪਾਣੀ ਦਾ ਗਿਆ ਪਾਣੀ ਆਇਆ ਮਾਰ ਕੇ ਤੁਰ ਗਿਆ ਉਹ ਜਾ ਡਿੱ ਗਿਆ ਸਮੁੰਦਰ ਚ ਉਹ ਫਾਇਦਾ ਹੋਇਆ ਉਹ ਥੱਲੇ ਪਾਣੀ ਦਾ ਪੱਧਰ ਵਧਿਆ ਜਦੋਂ ਲੋਡ ਹੋਣੀਓ ਤਾਂ ਮਿਲਣਾ ਹੀ ਨਹੀਂ ਉਹਨੂੰ ਨਹੀਂ ਪਾਣੀ ਮਿਲਣਾ ਹੁਣ ਨਹਿਰਾਂ ਸੁਗਾਂਚ ਦਰਿਆਵਾਂ ਚ ਕੀ ਅਸੀਂ ਆਵਾਜ਼ ਬਣਾਈ ਉਹੀ ਮੌਕਾ ਸੀ ਉਹਦੀ ਰੋਹ ਉੱਠਦਾ ਉਹਦੀ ਲੋਕ ਉੱਠਦੇ ਵੀ ਇਹਨਾਂ ਪਾਣੀਆਂ ਤੇ ਰੈਫਰੈਂਸ ਤਾਂ ਪੰਨਮ ਤੱਕ ਪੰਜਾਬ ਦਾ ਹੱਕ ਆ ਜਦੋਂ ਮਾਰ ਸਾਨੂੰ ਪੈਂਦੀ ਹੈ ਤੇ ਹੱਕ ਵੀ ਸਾਡਾ ਹੈ ਪਰ ਉਦੋਂ ਅਸੀਂ ਲੱਗੇ ਰਹੇ ਲੀਡਰਾਂ ਮਗਰ ਬੱਲੇ ਬੱਲੇ ਕਰਨ ਤੇ ਸਾਡਾ ਸੁਖਵੀਰ ਸਿੰਘ ਆ ਗਿਆ ਤੇਲ ਲੈ ਕੇ ਪੈਸੇ ਲੈ ਕੇ ਸਾਡਾ ਚੰਨੀ ਸਿੰਘ ਆ ਗਿਆ ਗੱਟੇ ਚੱਕਣ ਸਾਡਾ ਰਾਜਾ ਬੜੰਗ ਆ ਗਿਆ ਸਾਡਾ ਬਾਜਵਾ ਆ ਗਿਆ ਸਾਡਾ ਹਰਜੋਤ ਵੈਂਸ ਆ ਗਿਆ ਜੀ ਕੁਰਤਾ ਲਵੇੜ ਲਿਆ ਆ ਕੇ ਸਾਡਾ ਧਾਲੀ ਵਾਲਾ ਆ ਗਿਆ ਜੀ ਸਾਡੇ ਮਾਨ ਸਾਹਿਬ ਆ ਗਏ ਜੀ ਬੀਬੀ ਦੇ ਗੱਲ ਲਾ ਕੇ ਦੌਣ ਲੱਗੇ ਆ ਮੀਡੀਆ 'ਚ ਖਬਰਾਂ ਉਹ ਹੀ ਚੱਲੀ ਜਾਂਦੀਆਂ ਮਾਨ ਸਾਹਿਬ ਨੂੰ ਛੁੱਟੀ ਮਿਲ ਗਈ ਮਾਨ ਸਾਹਿਬ ਘਰੇ ਆ ਗਏ ਮਾਨ ਸਾਹਿਬ ਠੀਕ ਹੈ ਫੂ ਮੁੱਦੇ ਦੀ ਗੱਲ ਵੀ ਦਿਖਾ ਦਿਆ ਕਰੋ ਇੱਕ ਵਾਰੀ ਦਿਖਾ ਕੇ ਸਾਰਾ মিডিਆ ਉੱਥੇ ਘੁੰਮੀ ਜਾਂਦਾ ਸੋ ਪੰਜਾਬੀਓ ਸੋਚੋ ਯਾਰ ਸੋਚਣ ਦਾ ਵੇਲਾ ਬਾਈ ਨਹੀਂ ਮਗਰੋਂ ਉਸਤਾਉਂਗੇ ਨੁਕਸਾਨ ਬਹੁਤ ਵੱਡਾ ਹੋਣਾ ਪੰਜਾਬ ਦਾ ਜਿਹੜੀਆਂ ਗੱਲਾਂ ਤੇ ਅਸੀਂ ਬਾਰ ਬਾਰ ਕਹਿ ਰਹੇ ਹਾਂ ਕਿ ਕਾਨੂੰਨ ਬਣਨੇ ਚਾਹੀਦੇ ਆ ਇਹਦੀ ਵੈਰੀਫਿਕੇਸ਼ਨ ਹੋਣੀ ਚਾਹੀਦੀ ਆ ਦੀ ਪੜਤਾਲ ਹੋਣੀ ਚਾਹੀਦੀ ਜਿਹੜੇ ਬੰਦੇ ਬਾਹਰੋਂ ਆ ਕੇ ਰਹਿ ਰਹੇ ਆ ਕੌਣ ਹੈ ਕੀ ਹੈ ਪਿਛੋਕੜ ਕੀ ਹੈ ਇਹਦੇ ਲਈ ਕਾਨੂੰਨ ਵਿਧਾਨ ਸਭਾ 'ਚ ਮਤੇ ਪੈਣੇ ਚਾਹੀਦੇ ਕਾਨੂੰਨ ਬਣਨੇ ਚਾਹੀਦੇ ਜ਼ਮੀਨਾਂ ਲਈ ਨੌਕਰੀਆਂ ਲਈ ਬੋਰਡ ਬਣਾਉਣ ਲਈ ਇਹ ਬਹੁਤ ਲੋੜ ਹੈ ਜਿਸ ਤਰੀਕਾ ਰਾਜਾਂ ਜਿਸ ਤਰੀਕੇ ਨਾਲ ਰਾਜਾਂ ਦੇ ਹੱਕਾਂ ਤੇ ਡਾਕੇ ਵੱਜ ਰਹੇ ਨੇ ਲਗਾਤਾਰ ਕੇਂਦਰੀਕਰਨ ਕੀਤਾ ਜਾ ਰਿਹਾ ਸਾਰੀ ਸ਼ਕਤੀ ਸਾਰੀਆਂ ਪਾਵਰਾਂ ਤਾਕਤਾਂ ਹੱਕ ਅਧਿਕਾਰ ਸਾਰਾ ਸੈਂਟਰ ਆਪਣੇ ਕੋਲ ਕਰ ਰਿਹਾ ਸਾਨੂੰ ਉਹਦੇ ਖਿਲਾਫ ਅੱਠਿਓ ਕੇ ਵਾਇ ਬਲੰਦ ਕਰਨ ਦੀ ਲੋੜ ਆ ਸੋ ਗੱਲਾਂ ਤੇ ਗੌਰ ਕਰਿਓ ਤੇ ਇਸ ਮੇਰੀ ਗੱਲ ਨੂੰ ਮੈਂ ਵਾਰ-ਵਾਰ ਕਹਿੰਦਾ ਇਹਨੂੰ ਮੁੱਦਾ ਬਣਾਓ ਬਾਈ ਇਹ ਮੰਗ ਇਹ ਸਾਡਾ ਸਭ ਤੋਂ ਪਹਿਲਾ ਏਜੰਡਾ ਪੰਜਾਬ ਦੇ ਵਿੱਚ 27 ਦੀਆਂ electionsਾਂ 'ਚ ਹੋਣਾ ਚਾਹੀਦਾ ਹੈ ਵੋਟਾਂ 'ਚ ਹੋਣਾ ਚਾਹੀਦਾ ਹੈ ਕਿ ਇੱਕ ਤੰਨ ਕਾਨੂੰਨ ਜ਼ਮੀਨ ਦਾ ਬੋਰਡ ਦਾ ਤੇ ਨੌਕਰੀ ਦਾ ਦੂਜੇ ਸੁਧਾਰੇ ਤਰਜ਼ ਦੇ ਉੱਤੇ ਬਣਨਾ ਪੰਜਾਬ ਦੇ ਵਿੱਚ ਅਤਿ ਜ਼ਰੂਰੀ ਹੈ ਜੇ ਅਸੀਂ ਪੰਜਾਬ ਨੂੰ ਬਚਾਉਣਾ ਹੈ ਨਹੀਂ ਤੁਰੇ ਫਿਰ ਉਹਨਾਂ ਨੇ ਮਗਰ ਤੇਲ ਖੇਤਰਖਾਨਾ ਨੂੰ ਤਿਆਰ